ਡਾਕਟਰ ਸਾਹਿਬ ਆਪਣਾ ਕੈਮਰਾ ਰੱਖਣਾ ਪੈਂਦਾ।
ਛੋਟੇ ਤਾਂ ਕਰੀ ਗੱਡੀ ਦੇ ਲਾ ਉੱਤੇ ਲੈ ਤੇ ਬੰਦ ਆ ਸਭ ਨੂੰ ਕਹਿਣਾ ਚਲੋ।
ਪਰਸੋਂ ਨੂੰ ਬਾਸੀਆਂ ਵਾਲੇ ਢੱਕ ਵਾਲੇ ਗ੍ਰਿਡ ਤੇ ਜਾਣਾ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ।
ਹੋਈ।
ਮੈਂ ਅਮਰੀਕ ਸਿੰਘ, ਪ੍ਰਧਾਨ, ਜ਼ਿਲ੍ਹਾ ਜਲੰਧਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਸਾਡਾ ਮੇਨ ਜਿਹੜਾ ਮੁੱਦਾ ਆ, ਇਹ ਇਮੀਡੀਏਟਲੀ ਅਚਨਚੇਤ ਮੀਟਿੰਗ ਸੱਦੀ ਗਈ ਆ ਔਰ ਮੀਟਿੰਗ ਦੇ ਵਿੱਚ ਜਿਹੜੀ ਬਿਜਲੀ ਟਿਊਬਵੈੱਲਾਂ ਵਾਲੀ ਆ, ਉੱਤੇ ਬੇਹੱਦ ਕੱਟ ਲੱਗ ਰਹੇ ਆ। ਕਦੇ ਦੋ ਘੰਟੇ ਦਿੰਦੇ ਆ, ਕਦੇ ਤਿੰਨ ਦਿੰਦੇ, ਕਦੇ ਚਾਰ ਦਿੰਦੇ ਆ। ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਤੁਸੀਂ ਸਾਨੂੰ ਅੱਠ ਘੰਟੇ ਦਾ ਵਾਅਦਾ ਕੀਤਾ ਸੀ, ਲੇਕਿਨ ਸਾਡੀ ਅੱਠ ਘੰਟੇ ਦਾ ਪੂਰੀ ਬਿਜਲੀ ਕਰੋ। ਜੇ ਅੱਜ ਤੁਸੀਂ ਸਾਨੂੰ ਕਹਿੰਦੇ, ਤੁਹਾਨੂੰ ਅਸੀਂ ਸੋਲਾਂ ਘੰਟੇ ਵੀ ਦਿੰਨੇ ਆ। ਪਰ ਮੈਂ ਸਰਕਾਰ ਨੂੰ ਔਰ ਬਿਜਲੀ ਬੋਰਡ ਦੇ ਜਿਹੜੇ ਅਫਸਰ ਆ, ਉਹਨਾਂ ਨੂੰ ਦੱਸਣਾ ਚਾਹੁੰਦਾ ਆ ਵੀ ਜਿਹੜਾ ਇਹ ਝੋਨੇ ਦੀ ਫਸਲ ਆ, ਇਹ ਸੋਲਾਂ ਘੰਟੇ ਬੱਤੀ ਨਹੀਂ ਮੰਗਦੀ, ਇਹ ਰੋਜ਼ ਪਾਣੀ ਮੰਗਦੀ ਆ। ਇਸ ਕਰਕੇ ਕਿਸਾਨ ਨੂੰ ਯਕੀਨੀ ਜੋ ਸਾਡਾ ਵਾਅਦਾ ਆ, ਅੱਠ ਘੰਟੇ ਜਿਹੜੀ ਲਾਈਟ ਆ ਰੋਜ਼ਾਨਾ ਸਾਨੂੰ ਦਿੱਤੀ ਜਾਵੇ ਨਿਰਵਿਘਨ ਔਰ ਲਗਾਤਾਰ ਦਿੱਤੀ ਜਾਵੇ। ਅਸੀਂ ਕੱਟ ਕੱਟ ਲਾ ਲਾ ਕੇ ਜਿਹੜੀ ਸਾਡਾ ਉਹਦੇ ਨਾਲ ਕੁਝ ਨਹੀਂ ਬਣਦਾ। ਔਰ ਅਗਰ ਕੱਲ੍ਹ ਸ਼ਾਮ ਤੱਕ ਸਾਡੀ ਜਿਹੜੀ ਸਪਲਾਈ ਸਹੀ ਨਾ ਹੋਈ, ਸਤਾਈ ਤਰੀਕ ਦਿਨ ਸ਼ਨੀਵਾਰ ਨੂੰ ਬਾਂਸੀਆਂ ਢੱਕ ਗ੍ਰਿਡ ਦੇ ਉੱਪਰ ਇੱਕ ਵਿਸ਼ਾਲ ਬਿਜਲੀ ਬੋਰਡ ਤੇ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਦਿੱਤਾ ਜਾਊਗਾ। ਅਗਰ ਉੱਥੇ ਪ੍ਰਸ਼ਾਸਨ ਨਾ ਆਇਆ ਤਾਂ ਅਸੀਂ ਉੱਥੇ ਜਿਹੜਾ ਨਵਾਂ ਸ਼ਹਿਰ ਫਿਲੌਰ ਰੋਡ ਆ, ਉਹ ਵੀ ਅਸੀਂ ਜਾਮ ਕਰਾਂਗੇ। ਇਸ ਕਰਕੇ ਇਹਦੀ ਸਾਰੀ ਜਿਹੜੀ ਜ਼ਿੰਮੇਵਾਰੀ ਆ, ਇਹ ਪੰਜਾਬ ਸਰਕਾਰ ਤਾਂ ਬਿਜਲੀ ਬੋਰਡ ਦੀ ਹੋਊਗੀ।
ਡਾਕਟਰ ਸਾਹਿਬ ਆਪਣਾ ਕੈਮਰਾ ਰੱਖਣਾ ਪੈਂਦਾ।
ਛੋਟੇ ਤਾਂ ਕਰੀ ਗੱਡੀ ਦੇ ਲਾ ਉੱਤੇ ਲੈ ਤੇ ਬੰਦ ਆ ਸਭ ਨੂੰ ਕਹਿਣਾ ਚਲੋ।
ਪਰਸੋਂ ਨੂੰ ਬਾਸੀਆਂ ਵਾਲੇ ਢੱਕ ਵਾਲੇ ਗ੍ਰਿਡ ਤੇ ਜਾਣਾ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ।
ਹੋਈ।
ਮੈਂ ਅਮਰੀਕ ਸਿੰਘ, ਪ੍ਰਧਾਨ, ਜ਼ਿਲ੍ਹਾ ਜਲੰਧਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਸਾਡਾ ਮੇਨ ਜਿਹੜਾ ਮੁੱਦਾ ਆ, ਇਹ ਇਮੀਡੀਏਟਲੀ ਅਚਨਚੇਤ ਮੀਟਿੰਗ ਸੱਦੀ ਗਈ ਆ ਔਰ ਮੀਟਿੰਗ ਦੇ ਵਿੱਚ ਜਿਹੜੀ ਬਿਜਲੀ ਟਿਊਬਵੈੱਲਾਂ ਵਾਲੀ ਆ, ਉੱਤੇ ਬੇਹੱਦ ਕੱਟ ਲੱਗ ਰਹੇ ਆ। ਕਦੇ ਦੋ ਘੰਟੇ ਦਿੰਦੇ ਆ, ਕਦੇ ਤਿੰਨ ਦਿੰਦੇ, ਕਦੇ ਚਾਰ ਦਿੰਦੇ ਆ। ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਤੁਸੀਂ ਸਾਨੂੰ ਅੱਠ ਘੰਟੇ ਦਾ ਵਾਅਦਾ ਕੀਤਾ ਸੀ, ਲੇਕਿਨ ਸਾਡੀ ਅੱਠ ਘੰਟੇ ਦਾ ਪੂਰੀ ਬਿਜਲੀ ਕਰੋ। ਜੇ ਅੱਜ ਤੁਸੀਂ ਸਾਨੂੰ ਕਹਿੰਦੇ, ਤੁਹਾਨੂੰ ਅਸੀਂ ਸੋਲਾਂ ਘੰਟੇ ਵੀ ਦਿੰਨੇ ਆ। ਪਰ ਮੈਂ ਸਰਕਾਰ ਨੂੰ ਔਰ ਬਿਜਲੀ ਬੋਰਡ ਦੇ ਜਿਹੜੇ ਅਫਸਰ ਆ, ਉਹਨਾਂ ਨੂੰ ਦੱਸਣਾ ਚਾਹੁੰਦਾ ਆ ਵੀ ਜਿਹੜਾ ਇਹ ਝੋਨੇ ਦੀ ਫਸਲ ਆ, ਇਹ ਸੋਲਾਂ ਘੰਟੇ ਬੱਤੀ ਨਹੀਂ ਮੰਗਦੀ, ਇਹ ਰੋਜ਼ ਪਾਣੀ ਮੰਗਦੀ ਆ। ਇਸ ਕਰਕੇ ਕਿਸਾਨ ਨੂੰ ਯਕੀਨੀ ਜੋ ਸਾਡਾ ਵਾਅਦਾ ਆ, ਅੱਠ ਘੰਟੇ ਜਿਹੜੀ ਲਾਈਟ ਆ ਰੋਜ਼ਾਨਾ ਸਾਨੂੰ ਦਿੱਤੀ ਜਾਵੇ ਨਿਰਵਿਘਨ ਔਰ ਲਗਾਤਾਰ ਦਿੱਤੀ ਜਾਵੇ। ਅਸੀਂ ਕੱਟ ਕੱਟ ਲਾ ਲਾ ਕੇ ਜਿਹੜੀ ਸਾਡਾ ਉਹਦੇ ਨਾਲ ਕੁਝ ਨਹੀਂ ਬਣਦਾ। ਔਰ ਅਗਰ ਕੱਲ ਸ਼ਾਮ ਤੱਕ ਸਾਡੀ ਜਿਹੜੀ ਸਪਲਾਈ ਸਹੀ ਨਾ ਹੋਈ, ਸਤਾਈ ਤਰੀਕ ਦਿਨ ਸ਼ਨੀਵਾਰ ਨੂੰ ਬਾਂਸੀਆਂ ਢੱਕ ਗ੍ਰਿਡ ਦੇ ਉੱਪਰ ਇੱਕ ਵਿਸ਼ਾਲ ਬਿਜਲੀ ਬੋਰਡ ਤੇ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਦਿੱਤਾ ਜਾਊਗਾ। ਅਗਰ ਉੱਥੇ ਪ੍ਰਸ਼ਾਸਨ ਨਾ ਆਇਆ ਤਾਂ ਅਸੀਂ ਉੱਥੇ ਜਿਹੜਾ ਨਵਾਂ ਸ਼ਹਿਰ ਫਿਲੌਰ ਰੋਡ ਆ, ਉਹ ਵੀ ਅਸੀਂ ਜਾਮ ਕਰਾਂਗੇ। ਇਸ ਕਰਕੇ ਇਹਦੀ ਸਾਰੀ ਜਿਹੜੀ ਜ਼ਿੰਮੇਵਾਰੀ ਆ, ਇਹ ਪੰਜਾਬ ਸਰਕਾਰ ਤਾਂ ਬਿਜਲੀ ਬੋਰਡ ਦੀ ਹੋਊਗੀ।